ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ ਇੱਕ ਪਤੀ ਵੱਲੋਂ ਆਪਣੀ ਪਤਨੀ ਨੂੰ ਗੋਲੀ ਮਾਰ ਕੇ ਹੱਤਿਆ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਪਿੰਡ ਹਜ਼ਾਰਾ ਸਿੰਘ ਵਾਲਾ ਦੀ ਰਹਿਣ ਵਾਲੀ ਮਨਜੀਤ ਕੌਰ, ਜਿਸ ਦੀ ਸ਼ਾਦੀ ਸੁਖਵਿੰਦਰ ਸਿੰਘ ਨਾਲ ਹੋਈ ਸੀ, ਸ਼ਾਦੀ ਤੋਂ ਦੋਨਾਂ ਦੇ ਦੋ ਬੱਚੇ ਵੀ ਸਨ, ਪਰ ਘਰ ਵਿੱਚ ਨੂੰਹ ਸੱਸ ਦਾ ਕਲੇਸ਼ ਅਕਸਰ ਹੀ ਰਹਿੰਦਾ ਸੀ, ਜਿਸ ਤੇ ਕਈ ਵਾਰ ਪਤੀ ਸਣੇ ਸਹੁਰਾ ਪਰਿਵਾਰ ਨਾਲ ਵੀ ਝਗੜਾ ਹੋਇਆ ਹੈ, ਪਰ ਮਾਮਲਾ ਪੰਚਾਇਤ ਰਾਹੀਂ ਸੁਲਝਾ ਲਿਆ ਜਾਂਦਾ ਸੀ, ਪਰ ਇਸ ਵਾਰ ਐਸਾ ਨਹੀਂ ਹੋਇਆ। ਘਰੇਲੂ ਕੰਮ ਨੂੰ ਲੈ ਕੇ ਪਤੀ ਪਤਨੀ ਵਿੱਚ ਕਲੇਸ਼ ਇੰਨਾ ਵੱਧ ਗਿਆ ਕਿ ਪਤੀ ਵੱਲੋਂ ਪਤਨੀ ਨੂੰ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਇਸ ਨੂੰ ਹਾਦਸੇ ਦਾ ਰੂਪ ਦੇਣ ਲਈ ਪਤੀ ਸੁਖਵਿੰਦਰ ਸਿੰਘ ਨੇ ਆਪਣੇ ਸਹੁਰੇ ਘਰ ਫੋਨ ਕੀਤਾ ਕਿ ਉਹਨਾਂ ਦੀ ਬੇਟੀ ਮਨਜੀਤ ਕੌਰ ਨੇ ਆਪਣੇ ਸਿਰ ਵਿੱਚ ਕੋਈ ਤੇਜ਼ ਧਾਰ ਚੀਜ਼ ਮਾਰੀ ਹੈ, ਜਿਸ ਨਾਲ ਉਸ ਦਾ ਕਾਫੀ ਖੂਨ ਨਿਕਲ ਰਿਹਾ ਹੈ। ਪਰ ਜਦ ਪਰਿਵਾਰ ਨੇ ਆ ਕੇ ਦੇਖਿਆ ਤਾਂ ਉਸ ਦੇ ਪੱਟੀਆਂ ਬੰਨ੍ਹੀਆਂ ਹੋਈਆਂ ਸਨ ਅਤੇ ਉਹ ਮ੍ਰਿਤ ਪਈ ਹੋਈ ਸੀ। ਜਦੋਂ ਪਰਿਵਾਰ ਨੇ ਪੱਟੀ ਹਟਾ ਕੇ ਦੇਖਿਆ ਤਾਂ ਜ਼ਖਮ ਵਾਲੀ ਜਗ੍ਹਾ ਤੇ ਗੋਲੀ ਦਾ ਨਿਸ਼ਾਨ ਸੀ, ਤਾਂ ਪਰਿਵਾਰ ਨੂੰ ਸ਼ੱਕ ਹੋਣ ਤੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਗਈ ਹੈ।
ਨਾਮ ਤੁਹਾਡਾ?
ਮੇਰਾ ਨਾਮ ਸੋਮਾ ਰਾਣੀ।
ਸੋਮਾ ਰਾਣੀ ਕੀ ਲੱਗਦੀ ਸੀ?
ਮੇਰੀ ਸਿਸਟਰ।
ਸਿਸਟਰ ਸੀ ਸਕੀ?
ਹਾਂਜੀ।
ਵੱਡੀ?
ਮੇਰੇ ਤਾਏ ਦੀ ਬੇਟੀ।
ਤਾਏ ਦੀ ਬੇਟੀ?
ਹਾਂਜੀ।
ਕੀ ਨਾਮ ਸੀ ਇਹਦਾ?
ਮਨਜੀਤ ਕੌਰ।
ਮਨਜੀਤ ਕੌਰ। ਕਿੰਨੀ ਦੇਰ ਹੋ ਗਈ ਵਿਆਹ ਹੋਏ?
ਇਹਨਾਂ ਨੂੰ 10 ਸਾਲ, 2014 ਚ ਹੋਇਆ ਸੀ।
2014। ਬੱਚੇ ਵੀ ਸੀਗੇ?
ਹਾਂਜੀ, ਮੁੰਡਾ ਕੁੜੀ।
ਅੱਛਾ, ਕੀ ਪਰੇਸ਼ਾਨੀ ਸੀ, ਕੀ ਤੰਗ ਪਰੇਸ਼ਾਨ ਕਰਦੇ ਸੀ?
ਪਤਾ ਨਹੀਂ ਜੀ, ਇਹ ਦੱਸਦੇ ਨਹੀਂ ਸੀ। ਹਾਂਜੀ, ਕੁੜੀ ਦਾ ਚੱਕਰ ਆ ਜਾਂ ਦਾਜ ਤੋਂ ਆ, ਇਹ ਸਾਨੂੰ ਕਨਫਰਮ ਨਹੀਂ ਹੋਇਆਗਾ। ਹਾਂਜੀ।
ਘਰੇਲੂ ਝਗੜਾ ਹੀ ਕਰਦੇ ਰਹਿੰਦੇ?
ਹਾਂਜੀ, ਘਰੇਲੂ ਝਗੜਾ। ਉਹਨਾਂ ਦੇ ਜੋ ਸੱਸ ਸੀ, ਉਹ ਮਤਲਬ ਬਹੁਤ ਜ਼ਿਆਦਾ ਇਹਨੂੰ ਪਰੇਸ਼ਾਨ ਕਰਦੀ ਸੀ। ਹਾਂਜੀ, ਉਹਦਾ ਪ੍ਰਾਹੁਣਾ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ।
ਹੁਣ ਕੀ ਸੁਨੇਹਾ ਤੁਹਾਨੂੰ ਲਾਇਆ?
ਹੁਣ ਸੁਨੇਹਾ ਹੀ ਲਾਇਆ ਕਿ ਉਹਨਾਂ ਨੇ ਆਪਣੇ ਆਪ ਨੂੰ ਮਾਰਤਾ, ਗੋਲੀ ਮਾਰਤੀ ਆ। ਹਾਂਜੀ, ਤੇ ਸਾਨੂੰ ਕੋਈ ਹਾਲੇ ਤੱਕ ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ।
ਅਰੈਸਟ ਨਹੀਂ ਕੀਤੇ ਗਏ ਬੰਦੇ?
ਨਹੀਂ, ਨਹੀਂ, ਅਰੈਸਟ ਨਹੀਂ ਕੀਤੇ ਗਏ।
ਹੁਣ ਤੁਹਾਡੀ ਕੀ ਮੰਗ?
ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਕੁੜੀ ਨੂੰ ਮਾਰਨ ਦਾ।
ਹਾਂਜੀ।
ਗੋਲੀ ਮਾਰੀ?
ਗੋਲੀ ਮਾਰੀ ਆ। ਹਾਂਜੀ, ਪ੍ਰਾਹੁਣੇ ਨੇ ਗੋਲੀ, ਹਾਂਜੀ, ਪ੍ਰਾਹੁਣੇ ਨੇ ਗੋਲੀ ਮਾਰ ਕੇ।
ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਪ੍ਰਕਾਸ਼ ਕੌਰ।
ਹਾਂਜੀ, ਪ੍ਰਕਾਸ਼ ਕੌਰ, ਕਿੱਥੇ ਰਹਿੰਦੇ? ਕੰਨੀਆਂ। ਕੀ ਹੋਇਆ, ਜਿਹੜੀ ਧੀ ਕਿੱਥੇ ਵਿਆਹੀ ਸੀ ਤੁਹਾਡੀ?
ਹਜ਼ਾਰੇ ਸੀ।
ਹਜ਼ਾਰਾ ਪਿੰਡ?
ਹਾਂਜੀ।
ਮਮਦੋਟ ਚ?
ਹਾਂਜੀ।
ਹਾਂ, ਕੀ ਤੰਗ ਪਰੇਸ਼ਾਨ ਕੀ ਕਰਦੇ?
ਲੜਾਈ ਝਗੜਾ ਚੱਲਦਾ ਹੀ ਰਹਿੰਦਾ ਸੀ।
ਅਕਸਰ ਹੀ ਲੜਾਈ ਕਰਦੇ ਰਹਿੰਦੇ?
ਹਾਂਜੀ, ਕੁੜੀ ਨਹੀਂ ਭੇਤ ਸਾਨੂੰ ਦਿੰਦੀ ਸੀ, ਡਰਦੀ ਸੀ।
ਹਾਂ ਹਾਂ।
ਤੇ ਆਖਰੀ ਤੇ ਉਹਨਾਂ ਨੇ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ।
ਗੋਲੀ ਮਾਰ ਕੇ ਹੱਤਿਆ ਕਰ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀ?
ਹਾਂਜੀ। ਕਰਦੇ ਸੀ।
ਤੇ ਤੁਹਾਨੂੰ ਕੀ ਸੁਨੇਹਾ ਲਾਇਆ ਨੇ, ਮਤਲਬ ਕੁੜੀ ਆਪਣੇ ਆਪ ਕੀ ਕਹਿੰਦੇ?
ਕੁੜੀ ਦੇ ਪ੍ਰਾਹੁਣੇ ਨੇ ਫੋਨ ਲਾਇਆ ਸੀ, ਕਹਿੰਦਾ ਮੰਮੀ ਤੁਸੀਂ ਕਿੱਥੇ ਨੇ? ਮੈਂ ਕਿਹਾ ਅਸੀਂ ਘਰ ਆਏ। ਕਹਿੰਦੇ ਜਲਦੀ ਆ ਜਾਓ, ਮਨਜੀਤ ਨੇ ਆ ਤੇ ਆਪ ਕੁਛ ਕਰ ਲਿਆ, ਨਹੀਂ ਤਾਂ ਖੂਨੋ ਖੂਨ ਹੋਈ ਪਈ ਏ।
ਤਾਂ ਝੂਠ ਮਾਰਤਾ ਨੇ।
ਝੂਠ ਮਾਰਤਾ। ਜਦੋਂ ਅਸੀਂ ਇੱਥੋਂ ਤੁਰ ਪਏ ਆਏ ਤੇ ਰਸਤੇ ਵਿੱਚ ਸਾਨੂੰ ਜੀਰੇ ਕੋ ਪਤਾ ਲੱਗਾ ਵੀ ਮੁੱਕ ਗਈ।
ਕੁੜੀ ਗੋਲੀ ਮਾਰਤੀ ਇਹਨਾਂ ਨੇ?
ਹਾਂ, ਵੀ ਮਾਰ ਦਿੱਤੀ। ਉੱਥੇ ਜਾ ਵੇਖਿਆ ਵੀ ਗੋਲੀ ਮਾਰੀ ਨੇ।
ਤੰਗ ਪਰੇਸ਼ਾਨੀ ਕਰਦੇ ਰਹਿੰਦੇ ਸੀ ਪਹਿਲਾਂ?
ਹਾਂਜੀ।
ਵਾਰ-ਵਾਰ ਸਮਝਾਉਂਦੇ ਸੀ ਤੁਸੀਂ?
ਹਾਂਜੀ।
ਹੁਣ ਇਨਸਾਫ ਮਿਲਣਾ ਚਾਹੀਦਾ ਉਹਨਾਂ ਤੇ ਕਾਰਵਾਈ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਸਾਡੀ ਕੁੜੀ ਨਾਲ ਕੀ ਬੀਤੀ ਹੈ।
ਹੂੰ ਹੂੰ
ਮੈਨੂੰ ਤਾਂ ਠੰਡ ਪਵੇਗੀ ਮੇਰੇ ਦਿਲ ਨੂੰ, ਮੇਰੀ ਭੋਲੀ ਜਿਹੀ ਧੀ ਸੀ।
ਹੂੰ। ਕੀ ਨਾਮ ਤੁਹਾਡਾ?
ਸਰ ਹਰਜਿੰਦਰ ਸਿੰਘ।
ਹਾਂਜੀ ਸਰ, ਕੀ ਹੋਇਆ ਜਿਹੜੀ ਸਿਸਟਰ, ਕਿੰਨੀ ਦੇਰ ਹੋ ਗਈ ਵਿਆਹ?
ਸਰ 12 ਸਾਲ ਹੋ ਗਏ ਜੀ।
ਕਿੱਥੇ ਵਿਆਹੀ ਸੀ?
ਹਜ਼ਾਰਾ ਸਿੰਘ ਵਾਲਾ ਜੀ।
ਤੇ ਬੱਚੇ ਵੀ ਸੀਗੇ?
ਹਾਂਜੀ।
ਤੇ ਕੀ ਤੰਗ ਪਰੇਸ਼ਾਨ ਕਰਦੇ ਸੀ?
ਤੰਗ ਪਰੇਸ਼ਾਨ ਸਰ ਇਹੀ ਸੀਗਾ, ਜਦੋਂ ਦੇ ਵਿਆਹੀ ਆ ਟੌਰਚਰ ਕਰਦੇ ਸੀਗੇ, ਪਸੰਦ ਨਹੀਂ ਕਰਦੇ ਸੀਗੇ। ਹਾਂਜੀ, ਕੁੱਟਦੇ ਮਾਰਦੇ ਸੀਗੇ।
ਹੂੰ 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 ਹੂੰ। ਤੇ ਕੀ ਹੁਣ ਹੋਇਆ?
ਹੁਣ ਜੀ ਸਾਨੂੰ 21 ਤਰੀਕ ਨੂੰ, 21 ਤਰੀਕ ਨੂੰ ਸਾਨੂੰ ਜੀ ਫੋਨ ਗਿਆ ਜੀ 3 ਵਜੇ ਦੁਪਹਿਰ ਨੂੰ।
ਹਾਂ
ਪਹਿਲਾਂ ਮਿਸ ਕਾਲ ਆਈ ਸੀਗੀ ਤੇ 4 ਵਜੇ ਫਿਰ ਕਾਲ ਗਈ ਇਹਨਾਂ ਦੀ, ਕਹਿੰਦੇ ਵੀ ਮਨਜੀਤ ਕੌਰ ਨੂੰ ਕੁਝ ਹੋ ਗਿਆ ਵਾ ਤੇ ਬਲੱਡ ਕਾਫੀ ਨਿਕਲ ਰਿਹਾ ਵਾ, ਤੁਸੀਂ ਜਲਦੀ ਆ ਜਾਓ।
ਹਾਂ ਹਾਂ
ਤੇ ਅਸੀਂ ਫਿਰ ਭਾਜੀ ਉਸੇ ਟਾਈਮ ਹੀ ਚਲੇ ਗਏ ਤੇ ਰਾਤ 8 ਵਜੇ ਤੱਕ ਪਹੁੰਚ ਗਏ ਸੀਗੇ।
ਹਾਂ ਹਾਂ। ਤੇ ਕੀ ਲੱਗਿਆ, ਗੋਲੀ ਮਾਰਤੀ ਉਹਨੇ?
ਹਾਂਜੀ ਹਾਂਜੀ ਭਾਜੀ, ਗੋਲੀ ਵੱਜੀ ਹੋਈ ਸੀ।
ਹੂੰ ਹੂੰ। ਉਹਨਾਂ ਦਾ ਆਪਣਾ ਰਿਵਾਲਵਰ ਸੀ ਜਾਂ ਘਰੇ ਪਿਆ ਲਾਇਸੈਂਸੀ ਰਿਵਾਲਵਰ।
ਤੇ ਹਾਂਜੀ ਭਾਜੀ, ਲਾਇਸੈਂਸ ਜੀ, ਨਿਸ਼ਾਨ ਗੋਲੀ ਦੇ ਸੀਗੇ।
ਇਹ ਕਿੰਨੇ ਮਾਰੀ ਹੈ? ਘਰ ਵਾਲੇ ਨੇ?
ਹਾਂਜੀ ਹਾਂਜੀ।
ਕੀ ਨਾਂ ਸੀ ਘਰ ਵਾਲੇ ਦਾ?
ਸੁਖਵਿੰਦਰ ਸਿੰਘ ਜੀ।
ਠੀਕ। ਤੇ ਹੁਣ ਕੀ ਮੰਗ ਹੈ ਤੁਹਾਡੀ, ਕੀ ਮੰਗ?
ਹਾਂਜੀ। ਮੰਗ ਜੀ ਸਾਨੂੰ ਇਨਸਾਫ ਚਾਹੀਦਾ ਸਰ।
ਫੜੇ ਜਾਣੇ ਚਾਹੀਦੇ ਨੇ ਦੋਸ਼ੀ।
ਹਾਂਜੀ ਹਾਂਜੀ, ਜੋ ਦੋਸ਼ੀ ਨੇ ਫੜੇ ਜਾਣੇ ਚਾਹੀਦੇ ਜੀ, ਕਾਰਵਾਈ ਹੋਣੀ ਚਾਹੀਦੀ ਜੀ।
ਮਾਂ ਵੀ ਤੇ ਪੁੱਤਰ ਵੀ ਕਤਲ ਕਰਨ ਵਾਲੇ?
ਹਾਂਜੀ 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 ਹਾਂਜੀ, ਦੋਨੋਂ ਜੀ।
ਸਾਰੇ ਰਲੇ ਹੋਏ ਨੇ। ਸਰ, ਇਹ ਕੀ ਮਾਮਲਾ ਸੀਗਾ ਤੇ?
ਇਹ ਲੜਕੀ ਮਨਜੀਤ ਕੌਰ ਆ, ਜਿਹਦੀ ਉਮਰ 35 ਸਾਲ ਆ। ਉਹਦੇ ਦੋ ਬੱਚੇ ਆ, ਇੱਕ ਲੜਕਾ ਇੱਕ ਲੜਕੀ। ਜਿਹੜਾ ਲੜਕਾ ਉਹਦੀ ਉਮਰ 8 ਸਾਲ ਆ, ਲੜਕੀ ਦੀ 10 ਸਾਲ ਆ। ਇਹ ਘਰ ਵਿੱਚ ਕੋਈ ਕਲੇਸ਼ ਰਹਿੰਦਾ ਸੀ ਇਹਨਾਂ ਦੇ, ਲੜਾਈ ਝਗੜਾ, ਤੇ ਉਹਦੇ ਵਿੱਚ ਗੁੱਸੇ ਵਿੱਚ ਆ ਕੇ ਇਹਦੇ ਘਰ ਵਾਲੇ ਨੇ, ਸੁਖਵਿੰਦਰ ਸਿੰਘ ਨੇ, ਆਪਦਾ ਲਾਇਸੈਂਸੀ ਰਿਵਾਲਵਰ ਸੀ ਉਹਦਾ, ਉਹਦੇ ਨਾਲ ਗੋਲੀ ਮਾਰੀ ਆ ਸਿਰ 'ਚ, ਉਹਦੀ ਮੌਤ ਹੋ ਗਈ।
ਦੋਸ਼ੀ ਸਰ ਫੜੇ?
ਦੋਸ਼ੀਆਂ ਦੀ ਗ੍ਰਿਫਤਾਰੀ ਜਿਹੜੀ ਕਰਨੀ ਬਾਕੀ ਹੈ, ਪੋਸਟਮਾਰਟਮ ਤੋਂ ਬਾਅਦ ਰੇਡ ਕੀਤੇ ਜਾਣਗੇ।
ਘਰ ਵਾਲੇ ਨੇ ਮਾਰੀ?
ਹਾਂਜੀ।